ਗੱਡੀਆਂ ਦੇ ਵਿੱਚ ਸਫ਼ਰ ਕਰਨ ਵਾਲੇ ਲੋਕ ਜਰਾ ਧਿਆਨ ਦੇਣ। ਹੁਣ ਜਿਹੜੇ ਕਿ ਰੋਡਾਂ ਦੇ ਉੱਤੇ ਟੋਲ ਪਲਾਜ਼ੇ ਲੱਗੇ ਹੋਏ ਨੇ, ਉਹਨਾਂ ਦੇ ਉੱਤੇ ਕੈਸ਼ ਹੈ ਜਿਹੜਾ ਨਹੀਂ ਲਿੱਤਾ ਜਾਵੇਗਾ। ਵੱਡੇ ਬਦਲਾਅ ਕੀਤੇ ਗਏ ਨੇ। ਫਾਸਟੈਗ ਜਾਂ ਯੂਪੀਆਈ ਰਾਹੀਂ ਹੀ ਭੁਗਤਾਨ ਹੋਵੇਗਾ। ਤਰੀਕਾਂ ਜਿਹੜੀਆਂ ਅਨਾਉਂਸ ਕੀਤੀਆਂ ਗਈਆਂ ਨੇ, ਇੱਕ ਵਾਰ ਧਿਆਨ ਦੇ ਨਾਲ ਖਬਰ ਸੁਣ ਲਓ ਤਾਂ ਜੋ ਤੁਹਾਨੂੰ ਵੀ ਜਿਹੜਾ ਕਿਸੇ ਪ੍ਰਕਾਰ ਦੀ ਮੁਸ਼ਕਲ ਦਾ ਸਾਹਮਣਾ ਜਿਹੜਾ ਨਾ ਕਰਨਾ ਪਵੇ। ਤਾਂ ਤੁਹਾਨੂੰ ਦੱਸ ਦਈਏ ਕਿ ਦੇਸ਼ ਦੇ ਹਾਈਵੇ ਤੇ ਸਫ਼ਰ ਕਰਨ ਵਾਲਿਆਂ ਦੇ ਲਈ ਜਿਹੜੇ ਕਿ ਹੁਣ ਕਈ ਨਿਯਮਾਂ ਦੇ ਵਿੱਚ ਬਦਲਾਅ ਕੀਤੇ ਗਏ ਨੇ। ਜਿਹੜੇ ਟੋਲ ਪਲਾਜ਼ੇ ਨੇ, ਉਹਨਾਂ ਦੇ ਉੱਤੇ ਕੈਸ਼ ਦਾ ਜਿਹੜਾ ਭੁਗਤਾਨ ਨਹੀਂ ਹੋਵੇਗਾ। ਇਸ ਕੜੀ ਦੇ ਵਿੱਚ ਵੱਡਾ ਬਦਲਾਅ ਕੀਤਾ ਗਿਆ। ਦਰਅਸਲ ਹਾਈਵੇ ਦੇ ਟੋਲ ਪਲਾਜ਼ਾ ਭਰਨ ਦਾ ਤਰੀਕਾ ਪੂਰੀ ਤਰ੍ਹਾਂ ਬਦਲਣ ਦੀ ਤਿਆਰੀ ਹੈ। ਕੇਂਦਰ ਸਰਕਾਰ ਇੱਕ ਅਪ੍ਰੈਲ ਤੋਂ ਨੈਸ਼ਨਲ ਹਾਈਵੇ ਦੇ ਉੱਤੇ ਟੋਲ ਪਲਾਜ਼ਿਆਂ ਤੇ ਕੈਸ਼ ਪੇਮੈਂਟ ਬੰਦ ਕਰਨ ਦੀ ਤਿਆਰੀ ਕਰ ਰਹੀ ਹੈ। ਇਸ ਦਾ ਮਤਲਬ ਇਹ ਹੈ ਕਿ ਹੁਣ ਲੰਬੀਆਂ ਕਤਾਰਾਂ, ਖੁੱਲੇ ਪੈਸਿਆਂ ਦੀ ਝੰਜਟ ਹੈ ਜਿਹੜੀ ਟੋਲ ਬੂਥ ਤੇ ਰੁਕਣ ਦੀ ਮਜਬੂਰੀ ਹੈ ਜਿਹੜੀ, ਉਹ ਖਤਮ ਹੋ ਜਾਵੇਗੀ। ਨਵੀਂ ਵਿਵਸਥਾ ਦੇ ਵਿੱਚ ਡਰਾਈਵਰਾਂ ਨੂੰ ਟੋਲ ਫੀਸ ਸਿਰਫ ਫਾਸਟੈਗ ਜਾਂ ਯੂਪੀਆਈ ਦੇ ਜ਼ਰੀਏ ਹੀ ਅਦਾ ਕਰਨੀ ਹੋਵੇਗੀ। ਇਹ ਡਿਜੀਟਲ ਸਫ਼ਰ ਇੱਕ ਜਿਹੜਾ ਕਿ ਬਹੁਤ ਵੱਡਾ ਕਦਮ ਮੰਨਿਆ ਜਾ ਰਿਹਾ। ਸਰਕਾਰ ਦਾ ਕਹਿਣਾ ਹੈ ਕਿ ਇਸ ਫੈਸਲੇ ਦੇ ਨਾਲ ਨਾ ਸਿਰਫ ਪੈਸਿਆਂ ਦੀ ਬਚਤ ਹੋਵੇਗੀ, ਸਗੋਂ ਸਫ਼ਰ ਦਾ ਸਮਾਂ ਵੀ ਘੱਟ ਲੱਗੇਗਾ ਤੇ ਆਵਾਜਾਈ ਹੋਰ ਵੀ ਆਸਾਨ ਹੋਵੇਗੀ। ਟੋਲ ਪਲਾਜ਼ਾ ਨੂੰ ਕੈਸ਼ਲੈਸ ਬਣਾਉਣ ਦੀ ਤਿਆਰੀ ਕਾਫੀ ਸਮੇਂ ਤੋਂ ਚੱਲ ਰਹੀ ਸੀ। ਫਿਲਹਾਲ ਸਿਰਫ ਇੱਕ ਅਧਿਕਾਰਤ ਨੋਟੀਫਿਕੇਸ਼ਨ ਹੋਣ ਦੀ ਉਡੀਕ ਸੀ, ਜਿਸ ਤੋਂ ਬਾਅਦ ਇਹ ਨਿਯਮ ਲਾਗੂ ਕਰ ਦਿੱਤਾ ਜਾਵੇਗਾ। ਇਸ ਫੈਸਲੇ ਦਾ ਮੁੱਖ ਮਕਸਦ ਟੋਲ ਪਲਾਜ਼ਿਆਂ ਤੇ ਟ੍ਰੈਫਿਕ ਜਾਮ ਨੂੰ ਘਟਾਉਣਾ ਹੈ। ਡਿਜੀਟਲ ਭੁਗਤਾਨ ਹੋਣ ਦੇ ਨਾਲ ਹੁਣ ਜਿਹੜੀਆਂ ਗੱਡੀਆਂ ਨੂੰ ਕੈਸ਼ ਲੈਣ ਦੇਣ ਦੀ ਲਈ ਜਿਹੜਾ ਨਹੀਂ ਰੁਕਣਾ ਪਵੇਗਾ ਤੇ ਨਾ ਹੀ ਖੁੱਲੇ ਪੈਸਿਆਂ ਦੀ ਉਡੀਕ ਕਰਨੀ ਪਵੇਗੀ। ਇਸ ਦੇ ਨਾਲ ਟੋਲ ਪੁਆਇੰਟ ਦੇ ਵਾਰ-ਵਾਰ ਬ੍ਰੇਕ ਲਾਉਣ ਅਤੇ ਫਿਰ ਗਤੀ ਵਧਾਉਣ ਦੀ ਲੋੜ ਵੀ ਜਿਹੜੀ ਘਟ ਜਾਵੇਗੀ, ਜਿਸ ਨਾਲ ਜਿਹੜਾ ਕਿ ਤੇਲ ਦੀ ਬਚਤ ਵੀ ਹੋਵੇਗੀ। ਇਸ ਦੇ ਨਾਲ ਹੀ ਡਿਜੀਟਲ ਪੇਮੈਂਟ ਹੋਣ ਕਰਕੇ ਹਰ ਲੈਣ ਦੇਣ ਦਾ ਰਿਕਾਰਡ ਵੀ ਮੌਜੂਦ ਰਹੇਗਾ। ਇਸ ਦੇ ਹਰ ਕੋਈ ਫਾਇਦੇ ਚਾਹੁੰਦਾ ਹੈ। ਤੇ ਨਾਲ ਦੱਸ ਦਈਏ ਕਿ ਕੇਂਦਰ ਸਰਕਾਰ ਆਵਾਜਾਈ ਅਤੇ ਰਾਜਮਾਰਗ ਮੰਤਰਾਲੇ ਦੇ ਸਕੱਤਰ ਵੀ ਜਿਹੜਾ ਕਿ ਉਮਾ ਸ਼ੰਕਰ ਮੁਤਾਬਕ ਭਾਰਤ ਦੀ ਡਿਜੀਟਲ ਅਰਥ ਵਿਵਸਥਾ ਤੇਜ਼ੀ ਦੇ ਨਾਲ ਅੱਗੇ ਵਧ ਰਹੀ ਹੈ। ਪਹਿਲਾਂ ਟੋਲ ਪਲਾਜ਼ਾ ਤੇ ਯੂਪੀਆਈ ਰਾਹੀਂ ਭੁਗਤਾਨ ਦੀ ਸੁਵਿਧਾ ਸ਼ੁਰੂ ਕੀਤੀ ਗਈ ਸੀ, ਜਿਸ ਨੂੰ ਲੋਕਾਂ ਵੱਲੋਂ ਕਾਫੀ ਜਿਹੜਾ ਕਿ ਪਸੰਦ ਕੀਤਾ ਗਿਆ ਸੀ। ਤਾਂ ਹੁਣ ਸਰਕਾਰ ਨੇ ਟੋਲ ਪਲਾਜ਼ਾ ਤੇ ਕੈਸ਼ ਲੈਸ ਜਿਹੜਾ ਕਿ ਪੂਰੀ ਤਰ੍ਹਾਂ ਕਰ ਦਿੱਤਾ, ਰੋਕ ਲਗਾ ਦਿੱਤੀ ਹੈ ਪੈਸੇ ਲੈਣ ਦੇ ਲਈ। ਤਾਂ ਇੱਕ ਅਪ੍ਰੈਲ ਤੋਂ ਬਾਅਦ ਟੋਲ ਤੇ ਸਿਰਫ ਫਾਸਟੈਗ ਜਾਂ ਯੂਪੀਆਈ ਰਾਹੀਂ ਹੀ ਭੁਗਤਾਨ ਕੀਤਾ ਜਾਵੇਗਾ। ਸੰਬੰਧਿਤ ਅਧਿਕਾਰੀਆਂ ਦਾ ਕਹਿਣਾ ਕਿ ਇਹ ਬਦਲਾਅ ਭਾਰਤ ਦੇ ਟੋਲ ਸਿਸਟਮ ਨੂੰ ਆਧੁਨਿਕ ਬਣਾਉਣ ਦੀ ਦਿਸ਼ਾ ਵੱਲ ਇੱਕ ਵੱਡਾ ਕਦਮ ਹੈ। ਸਰਕਾਰ ਮਲਟੀ ਲੇਨ ਫ੍ਰੀ ਫਲੋ ਦੇ ਨਾਲ ਬੈਰੀਅਰ ਰਹਿਤ ਟੋਲਿੰਗ ਜਿਹੜੇ ਕਿ ਮਾਡਲ ਤਿਆਰ ਦੇ ਉੱਤੇ ਜ਼ੋਰ ਦੇ ਰਹੀ ਹੈ, ਜਿਸ ਤਹਿਤ ਵਾਹਨ ਬਿਨਾਂ ਰੁਕੇ ਆਮ ਹਾਈਵੇ ਦੇ ਉੱਤੇ ਆਮ ਗਤੀ ਦੇ ਵਿੱਚ ਜਿਹੜਾ ਕਿ ਲੰਘਣਗੇ। ਇਸ ਲਈ ਹਰ ਦੇਸ਼ਾਂ ਦੇ ਵਿੱਚ ਵਰਤੀ ਜਾ ਰਹੀ ਆਧੁਨਿਕ ਟੈਕਨੋਲੋਜੀ ਨੂੰ ਸਮਝਣ ਅਤੇ ਅਪਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਇੱਕ ਅਪ੍ਰੈਲ ਤੋਂ ਟੋਲ ਪਲਾਜ਼ਿਆਂ ਦੇ ਲਈ ਨਵੇਂ ਹੁਕਮ ਜਿਹੜੇ ਜਾਰੀ ਹੋ ਗਏ ਨੇ। ਟੋਲ ਪਲਾਜ਼ਿਆਂ ਦੇ ਉੱਤੇ ਕੈਸ਼ ਭੁਗਤਾਨ ਜਿਹੜਾ ਨਹੀਂ ਕੀਤਾ ਜਾਵੇਗਾ, ਸਿਰਫ ਫਾਸਟੈਗ ਜਾਂ ਯੂਪੀਆਈ ਰਾਹੀਂ ਹੀ ਪੇਮੈਂਟ ਹੋਵੇਗੀ, ਜਿਸ ਦੇ ਨਾਲ ਲੋਕਾਂ ਦੇ ਸਮੇਂ ਦੀ ਬਚਤ ਹੋਵੇਗੀ ਅਤੇ ਆਪਣੀ ਮੰਜ਼ਿਲ ਦੇ ਉੱਤੇ ਜਲਦੀ ਦੇ ਨਾਲ ਲੋਕ ਨੇ ਜਿਹੜੇ ਪਹੁੰਚ ਸਕਣਗੇ।